ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੋ ਅਸਾਮ ਦੀ ਧਰਤੀ ਤੋਂ ਨਗਰ ਕੀਰਤਨ ਚੱਲੇ ਹੋਏ ਨੇ, ਅੱਜ ਵਡੋਦਰਾ ਦੀ ਧਰਤੀ ਤੇ ਪਹੁੰਚੇ ਨੇ। ਦਾਸ ਮੁੰਬਈ ਤੋਂ ਲੈ ਕੇ ਵਡੋਦਰਾ ਦੀ ਧਰਤੀ ਤੱਕ ਸੇਵਾ ਨਿਭਾ ਰਿਹਾ ਹੈ। ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸ੍ਰੀ ਸਾਹਿਬ, ਤੇਗਾ ਤੇ ਤਲਵਾਰ ਸਾਹਿਬ ਦੇ। ਆਪ ਸਭ ਸੰਗਤਾਂ ਦਰਸ਼ਨ ਕਰੋ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸ੍ਰੀ ਸਾਹਿਬ, ਕਿਰਪਾਨ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ, ਹਰਗੋਬਿੰਦ ਮਹਾਰਾਜ ਜੀ ਦਾ ਤੇਗਾ ਵੀ ਪਿਆ ਹੋਇਆ ਹੈ, ਦਰਸ਼ਨ ਕਰਾਓ। ਉੱਤੇ ਹੀ ਨਾਲ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਛੋਟੀ ਸ੍ਰੀ ਸਾਹਿਬ ਹੈ, ਉਹਦੇ ਦਰਸ਼ਨ ਕਰਵਾਏ ਜਾਣ। ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਤੀਰ ਹੈ ਜੋ ਆਪਣੇ ਨਾਲ ਰੱਖਿਆ ਕਰਦੇ ਸੀ, ਉਹਦੇ ਵੀ ਦਰਸ਼ਨ ਕਰਵਾਏ ਜਾਣ। ਸੋ ਸਮੁੱਚੀਆਂ ਸੰਗਤਾਂ ਹੀ ਬੜੇ ਉਤਸ਼ਾਹ ਦੇ ਨਾਲ ਇੱਥੇ ਸੇਵਾ ਭਾਵਨਾ ਦੇ ਨਾਲ ਸਵੇਰੇ 9 ਵਜੇ ਤੋਂ ਜੁੜੀਆਂ ਹੋਈਆਂ ਨੇ ਤੇ ਇਸ ਵੇਲੇ 5 ਵਜੇ ਸੰਗਤਾਂ ਦੇ ਕੋਲ ਨਗਰ ਕੀਰਤਨ ਪਹੁੰਚਿਆ। ਸੰਗਤਾਂ ਦਾ ਜਿਹੜਾ ਉਤਸ਼ਾਹ ਹੈ, ਉਹ ਦਿਖਾਇਆ ਜਾਵੇ। ਵਡੋਦਰੇ ਦੀ ਧਰਤੀ ਤੇ ਬੜਾ ਉਤਸ਼ਾਹ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਲ ਸੰਬੰਧਿਤ ਜੋ ਪਾਲਕੀ ਸਾਹਿਬ ਹੈ, ਉਹਦੇ ਦਰਸ਼ਨ ਕਰਵਾਏ ਜਾਣ ਕਿ ਇਹ ਪਾਲਕੀ ਸਾਹਿਬ ਅਸਾਮ ਦੀ ਧਰਤੀ ਤੋਂ ਚੱਲ ਕੇ ਅੱਜ ਸਾਡੇ ਵਿਚਕਾਰ ਪਹੁੰਚੀ ਹੈ ਤੇ ਸੰਗਤਾਂ ਉਤਸ਼ਾਹ ਦੇ ਨਾਲ, ਬੱਚੇ ਸਵੇਰ ਤੋਂ ਲੈ ਕੇ ਇਹ ਨਗਰ ਕੀਰਤਨ ਨੂੰ ਉਡੀਕ ਰਹੇ ਨੇ। ਬਹੁਤ ਬਹੁਤ ਧੰਨਵਾਦ ਹੈ ਇਹ ਸੰਗਤਾਂ ਦਾ ਜਿਨ੍ਹਾਂ ਨੇ ਇੱਥੇ ਆ ਕੇ ਸੇਵਾ ਨਿਭਾਈ ਹੈ।
ਸੰਗਤ ਤੇ ਵੇਂਹਦੀ ਨਹੀਂ। ਇੱਧਰ ਨੂੰ ਹੋ ਜਾਈਏ ਸਾਈਡ ਨੂੰ।
ਬੰਦ ਕਰ।